ਛਾਤੀ ਯਾਰ, ਉਹ ਸ਼ਤੀਰੀ ਵਰਗਾ ਐਡਾ ਗੱਭਰੂ, ਐਡਾ ਚੌੜਾ ਯਾਰ, ਮਾਰ ਕੇ ਰੱਖਤਾ ਯਾਰ। ਆ ਫੋਰਟਿਸ ਵਰਗੇ ਜਿਹੜੇ ਕਿ ਪਿੱਛੋਂ ਪਤਾ ਨਹੀਂ ਕੌਣ ਚਲਾਉਂਦਾ ਇਹਨਾਂ ਨੂੰ, ਕਿਵੇਂ ਚੱਲਦੇ ਨੇ ਕਿਵੇਂ ਨਹੀਂ, ਸਾਡੇ ਨੌਜਵਾਨ ਪੁੱਤ ਖਾਈ ਜਾਂਦੇ ਨੇ ਯਾਰ। ਇੰਟਰਵਿਊ ਅਸੀਂ ਇਸ ਲਈ ਦਿੱਤੀਆਂ ਮੈਂ ਵੀ ਭਾਈ ਇਹਨਾਂ ਦਾ ਕੋਈ ਹੱਲ ਕਰੋ, ਅਵਾਰਾ ਪਸ਼ੂਆਂ ਨੇ ਛੇ ਫੁੱਟ ਦਾ ਨੌਜਵਾਨ ਮਾਰਤਾ ਤੇ ਆ ਸਰਕਾਰਾਂ ਦਾ ਕੋਈ ਫਰਜ਼ ਹੀ ਨਹੀਂ ਰਹਿ ਗਿਆ ਯਾਰ। ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਪੰਜਾਬ 'ਚ ਇਸ ਸਮੇਂ ਚੱਲ ਕੀ ਰਿਹਾ, ਕੋਈ ਪਤਾ ਆਪਦੀ ਕਿਵੇਂ ਲਿਆ, ਕੋਈ ਕੀ ਕਰਤਾ, ਸਿਰਫ ਝੇਡਾਂ ਕਰਨ ਨੂੰ ਜਿਹੜੀ ਰਹਿ ਗਈ ਆ ਪੰਜਾਬ ਦੀ ਰਾਜਨੀਤੀ ਵਾਲਾ। ਬਿਜਲੀ ਵਿਭਾਗ ਸਭ ਤੋਂ ਵੱਧ ਲੁੱਟੀ ਜਾਂਦਾ ਯਾਰ। ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਜਿਵੇਂ ਕਿ ਤੁਹਾਨੂੰ ਪਤਾ ਹੈ, ਪਿਛਲੇ ਹਫਤੇ ਪੰਜਾਬ ਦੇ ਵਿੱਚ ਬੜਾ ਕਹਿਰ ਹੋਇਆ। ਦੋ ਨੌਜਵਾਨ ਪੁੱਤ ਰਾਜਵੀਰ ਜਵੰਦਾ ਅਤੇ ਉਸ ਤੋਂ ਬਾਅਦ ਵਰਿੰਦਰ ਘੁੰਮਣ, ਉਹਨਾਂ ਦੀ ਮੌਤ ਹੁੰਦੀ ਹੈ। ਮੈਂ ਵਰਿੰਦਰ ਘੁੰਮਣ ਦੀ ਮੌਤ ਤੋਂ ਬਾਅਦ ਨਹੀਂ ਬੋਲ ਸਕਿਆ ਕਿਉਂਕਿ ਸਿਹਤ ਕੋਈ ਇਸ਼ੂ ਸੀਗੇ, ਬਿਮਾਰ ਸੀਗਾ। ਯਾਰ ਤੁਸੀਂ ਸਾਢੇ ਛੇ ਫੁੱਟ ਦਾ ਨੌਜਵਾਨ ਡਾਕਟਰਾਂ ਦੀ ਅਣਗਹਿਲੀ ਕਰਕੇ ਲਾ ਲਓ ਜਾਂ ਕਿਵੇਂ ਯਾਰ ਉਹ ਮਰ ਗਿਆ। ਇਹ ਫੋਰਟਿਸ ਹਸਪਤਾਲ ਕਿਉਂ ਕਹਿਰ ਦਾ ਕੇਂਦਰ ਬਣੇ ਹੋਏ ਨੇ? ਰਾਜਵੀਰ ਜਵੰਦਾ ਹੋਰਾਂ ਦੀ ਮੌਤ ਵੀ ਫੋਰਟਿਸ ਹੁੰਦੀ ਹੈ, ਉਸ ਤੋਂ ਬਾਅਦ ਵਰਿੰਦਰ ਘੁੰਮਣ ਵੀ ਕਹਿੰਦੇ ਫੋਰਟਿਸ ਇੱਕ ਮਸਲ ਦਾ ਛੋਟਾ ਜਿਹਾ ਆਪਰੇਟ ਕਰਾਉਣ ਜਾਂਦਾ ਹੈ ਤੇ ਉਸ ਤੋਂ ਪਹਿਲਾਂ ਉਹਨਾਂ ਨੇ ਐਮ ਆਰ I machine 'ਚ ਜਾਂਦਿਆਂ ਨੇ ਵੀਡੀਓ ਵੀ ਆਈਆਂ ਨੇ ਤੇ ਮੌਤ ਹੋ ਗਈ ਯਾਰ। ਯਾਰ ਤੁਸੀਂ ਸ਼ਤੀਰੀ ਵਰਗਾ ਨੌਜਵਾਨ ਮਾਰਤਾ ਯਾਰ, ਇਹੋ ਜਿਹਾ ਨੌਜਵਾਨ ਯਾਰ ਪੈਦਾ ਹੋਣਾ, ਇੰਨਾ ਚੌੜਾ ਸੀ ਯਾਰ ਘੱਟੋ ਘੱਟ ਉਹ ਬੰਦਾ ਯਾਰ ਕਿੱਥੋਂ ਪੈਦਾ ਹੋ ਜੂ ਯਾਰ ਇਹੋ ਜਿਹਾ ਨੌਜਵਾਨ। ਮੈਂ ਯਾਰ ਨੌਜਵਾਨਾਂ ਦੇ ਪਤਾ ਨਹੀਂ ਪਰਮਾਤਮਾ ਵੱਲੋਂ ਕੀ ਕਹਿ ਰਿਹਾ ਹੈ, ਪਰ ਮੈਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਬਾਈ ਆਪਦਾ ਸੇਫਟੀ ਦਾ ਖਿਆਲ ਰੱਖੋ ਯਾਰ। ਟੂ ਵੀਲਰ ਛੱਡ ਦੋ ਯਾਰ, ਅਸੀਂ ਨਹੀਂ ਕਿਤੇ ਜਾਣਾ ਟੂ ਵੀਲਰ ਤੇ ਯਾਰ। ਆ ਜਿਹੜੇ ਜਿੰਮ ਲਾਉਂਦੇ ਨੇ, ਜਿਹੜੇ ਤਗੜੇ ਮੁੰਡੇ ਨੇ ਯਾਰ, ਆਪਦਾ ਖਿਆਲ ਰੱਖੋ ਯਾਰ। ਯਾਰ ਨਾਸ ਹੋ ਗਿਆ ਯਾਰ ਵਰਿੰਦਰ ਘੁੰਮਣ, ਐਡਾ ਉੱਚਾ ਲੰਮਾ ਸੋਹਣਾ ਸੁਨੱਖਾ, ਕਿੰਨਾ ਉਹ ਜਿਹੜਾ ਸੋਹਣਾ ਮੁੰਡਾ ਸੀ ਯਾਰ, ਉਹ ਹੈਂਡਸਮ ਕਿੰਨਾ ਜ਼ਿਆਦਾ ਸੀ ਯਾਰ। ਉਹ ਬਾਲੀਵੁੱਡ ਸਲਮਾਨ ਖਾਨ ਵਰਗਿਆਂ ਨਾਲ ਫਿਲਮਾਂ 'ਚ ਕੰਮ ਕੀਤਾ, ਹੋਰ ਕਈ ਫਿਲਮਾਂ 'ਚ ਆਇਆ, ਪੰਜਾਬੀ ਕਬੱਡੀ ਫਿਲਮ 'ਚ ਆਇਆ ਯਾਰ ਮੁੰਡਾ। ਇਹੋ ਜਿਹਾ ਸਰੀਰ ਬਣਨਾ ਹੀ ਨਹੀਂ ਯਾਰ। ਇੱਥੇ ਲੋਕ ਮਰ ਜਾਂਦੇ ਨੇ ਸਾਰੀ ਸਾਰੀ ਜ਼ਿੰਦਗੀ ਮੀਟ ਚਿਕਨ ਖਾ ਕੇ ਵੀ ਸਰੀਰ ਚੌੜਾ ਕਰ ਲਈਏ ਛਾਤੀ ਯਾਰ। ਉਹ ਸ਼ਤੀਰੀ ਵਰਗਾ ਐਡਾ ਗੱਭਰੂ, ਐਡਾ ਚੌੜਾ ਯਾਰ, ਮਾਰ ਕੇ ਰੱਖਤਾ ਯਾਰ। ਗਿਆਰਾਂ ਸੌ ਉਹਦੇ ਕੋਲ ਮਹੀਆਂ ਸੀਗੀਆਂ, ਸੱਤ ਅੱਠ ਸੌ ਦੱਸਦੇ ਨੇ ਗਾਈਆਂ ਸੀਗੀਆਂ ਹਨਾ। ਐਡਾ ਕਾਰੋਬਾਰ ਤਗੜਾ, ਅਮੀਰ ਜੱਦੀ ਸਰਦਾਰ, ਸੌ ਕਿੱਲੇ ਦੇ ਕਰੀਬ ਜ਼ਮੀਨ ਜਾਇਦਾਦ ਦੱਸਦੇ ਨੇ ਯਾਰ। ਉਹ ਯਾਰ ਉਹ ਭੰਗ ਦੇ ਭਾਣੇ ਰੁੜ ਗਿਆ ਯਾਰ ਵਿਚਾਰਾ ਯਾਰ। ਯਾਰ ਕੀ ਲੈਣਾ ਅਸੀਂ ਇਹੋ ਜਿਹੇ ਡਾਕਟਰਾਂ ਤੋਂ ਯਾਰ, ਆਖਰ ਲੋੜ ਕਿਉਂ ਪੈਂਦੀ ਹੈ ਇਹ ਸਰਕਾਰ ਨੂੰ? ਮੇਰਾ ਸਵਾਲ ਹੈ ਪੰਜਾਬ ਸਰਕਾਰ ਨੂੰ, ਤੁਸੀਂ ਸਿਵਲ ਹਸਪਤਾਲ ਚੱਜ ਦੇ ਬਣਾ ਦਿਓ, ਆ ਕੂਚੀਆਂ ਫੇਰ ਕੇ ਆ ਬਣਾਤੇ ਦਵਾਈਆਂ ਕੇਂਦਰ, ਹਾਲ ਉੱਥੇ ਕੀ ਆ ਬਾਈ? ਆ ਫੋਰਟਿਸ ਵਰਗੇ ਜਿਹੜੇ ਕਿ ਪਿੱਛੋਂ ਪਤਾ ਨਹੀਂ ਕੌਣ ਚਲਾਉਂਦਾ ਇਹਨਾਂ ਨੂੰ, ਕਿਵੇਂ ਚੱਲਦੇ ਨੇ ਕਿਵੇਂ ਨਹੀਂ, ਸਾਡੇ ਨੌਜਵਾਨ ਪੁੱਤ ਖਾਈ ਜਾਂਦੇ ਨੇ ਯਾਰ। ਆਕਸੀਜਨ ਦੀ ਕਮੀ, ਉਹ ਬਲੱਡ ਮੈਨੂੰ ਲੱਗਦਾ ਉਹ ਨੀਲਾ ਸ਼ਾਇਦ ਤਾਂ ਹੋ ਗਿਆ ਯਾਰ। ਡਾਕਟਰ ਆਪਦੀ ਗਲਤੀ ਮੰਨਣਗੇ, ਮੰਨ ਵੀ ਲੈਣ, ਫੋਰਟਿਸ ਹਸਪਤਾਲ ਕਹਿ ਵੀ ਦਵੇ ਵੀ ਹਾਂ, ਪਹਿਲੀ ਗੱਲ ਉਹਨਾਂ ਨੂੰ ਕਹਿ ਹੀ ਦਿੱਤਾ ਵੀ ਨਹੀਂ ਹਾਰਟ ਅਟੈਕ ਆਇਆ, ਉਹ ਨੌਜਵਾਨ ਵਾਪਸ ਆ ਜੂ ਯਾਰ।
ਘੁੰਮਣ ਕਿਤੇ ਮਿਲ ਜੂਗਾ ਯਾਰ? ਯਾਰ ਘੁੰਮਣ ਵਰਗੇ ਮੁੰਡੇ ਯਾਰ ਤੁਸੀਂ ਮਾਰ ਕੇ ਰੱਖਤੇ, ਮੈਨੂੰ ਸਮਝ ਨਹੀਂ ਆਉਂਦੀ ਇਹ ਚੱਲ ਕੀ ਰਿਹਾ ਪੰਜਾਬ 'ਚ ਯਾਰ। ਯਾਰ ਤੁਸੀਂ ਆਪਰੇਟ ਕਰਨਾ ਹੈ, ਉਹ ਬਿਲਕੁਲ ਤੰਦਰੁਸਤ ਬੰਦਾ ਸੀ, ਉਹਦੀ ਹਾਰਟ ਬੀਟ ਸਭ ਕੁਝ A to Z normal ਸੀ, ਫਿਰ ਉਹਦੀ ਮੌਤ ਹੋਈ ਕਿਵੇਂ? ਕੀ ਅਸੀਂ ਇਸ ਕਾਰਨ ਪਿੱਛੇ ਜਾਵਾਂਗੇ? ਕੀ ਫੋਰਟਿਸ ਨੂੰ ਸਵਾਲ ਹੋਣਗੇ? ਕੀ ਸਰਕਾਰ ਕੁਝ ਬੋਲੂਗੀ? ਕਿਉਂਕਿ ਉਹ ਬੋਲਣੋਂ ਹਟ ਗਏ। ਉਹ ਮੁੰਡਾ ਬੋਲਦਾ ਹੁੰਦਾ ਸੀ ਸਰਕਾਰ ਦੇ ਵਿਰੁੱਧ, ਸੁਖਵਿੰਦਰ ਕਲਕੱਤਾ, ਉਹ ਮਰ ਗਿਆ ਵਿਚਾਰਾ, ਹਨਾ। ਰਾਜਵੀਰ ਜਵੰਦਾ ਗਾਇਕੀ ਦਾ ਐਨ ਉੱਭਰਦਾ ਸਿਤਾਰਾ ਸੀ। ਬਾਵੇ ਵਰਗਿਆਂ ਤੋਂ ਬਾਅਦ ਜੇ ਕੋਈ ਵਧੀਆ ਅਖਾੜੇ ਦੱਸਦੇ ਆ, ਪਹਿਲਾਂ ਨਮੋਹਨ ਵਾਰਸ ਭਰਾ ਹੁੰਦੇ ਸੀ, ਉਸ ਤੋਂ ਬਾਅਦ ਰਣਜੀਤ ਬਾਵਾ ਆਇਆ, ਹੁਣ ਤਾਂ ਉਹ ਰਾਜਵੀਰ ਜਵੰਦਾ ਸੀ। ਇਹਦਾ ਵੀ ਯਾਰ ਤੁਸੀਂ ਪਸ਼ੂਆਂ ਨੇ ਚੱਕਤਾ, ਉੱਥੇ ਵੀ ਕੋਈ ਕਾਰਵਾਈ ਨਹੀਂ ਹੋਈ। ਅਵਾਰਾ ਡੰਗਰ ਸ਼ਰੇਆਮ ਘੁੰਮੀ ਜਾਂਦੇ ਨੇ ਕਾਤਲ ਬਣ ਕੇ ਪੰਜਾਬ 'ਚ ਯਾਰ। ਕੋਈ ਬੋਲ ਨਹੀਂ ਰਿਹਾ, ਸਾਰੇ ਚੁੱਪ ਨੇ। ਅਸੀਂ ਬੋਲਦੇ ਹਾਂ ਤੇ ਉਹਦੇ ਉਸ ਤੋਂ ਬਾਅਦ ਜੋ ਕੁਝ ਹੋਇਆ, ਜਿਵੇਂ ਮੰਨ ਲਓ ਲੋਕ ਕਈ ਮੈਨੂੰ, ਤੁਸੀਂ ਵੀ ਤਾਂ ਇੰਟਰਵਿਊ ਦਿੱਤੀਆਂ ਭਰਾਵਾ, ਇੰਟਰਵਿਊ ਅਸੀਂ ਇਸ ਲਈ ਦਿੱਤੀਆਂ ਮੈਂ ਵੀ ਭਾਈ ਇਹਨਾਂ ਦਾ ਕੋਈ ਹੱਲ ਕਰੋ। ਅਵਾਰਾ ਪਸ਼ੂਆਂ ਨੇ ਛੇ ਫੁੱਟ ਦਾ ਨੌਜਵਾਨ ਮਾਰਤਾ ਤੇ ਆਹ ਮੁੰਡਾ ਸਾਢੇ ਛੇ ਫੁੱਟ ਦਾ ਯਾਰ, ਐਡਾ ਚੌੜਾ ਯਾਰ, ਇੱਕ ਸੂਈ ਮਾਰ ਗਈ ਯਾਰ। ਆਮ ਤੌਰ ਤੇ ਆਪਣੇ ਚੱਲਦਾ ਹੁੰਦਾ ਨਾ ਵੀ ਭਾਈ ਛੇ ਛੇ ਫੁੱਟਾਂ ਨੂੰ ਦੋ ਇੰਚ ਦੀ ਸੂਈ ਖਾ ਗਈ। ਆ ਯਾਰ ਇਹਦੇ ਨਾਲ ਵਰਿੰਦਰ ਘੁੰਮਣ ਨਾਲ ਕੀ ਹੋਇਆ ਬਾਈ ਨਾ ਯਾਰ? ਮਗਰ ਕੌਣ ਉਹਦਾ ਬਾਪ ਆ ਬਜ਼ੁਰਗ? ਕੋਈ ਨਹੀਂ ਬੋਲਿਆ, ਕਿਵੇਂ ਕਰਨਗੇ? ਕਿਉਂਕਿ ਲੋਕ ਭਾਈ ਐ ਦੇਖੀ ਜਾਂਦੇ ਨੇ, ਹਾਂ ਬਹੁਤ rest in peace, R I P, ਮੇਰਾ ਗੱਲ ਲਿਖ ਕੇ ਲਾਮ ਹੋ ਜਾਂਦਾ ਯਾਰ। ਸਰਕਾਰਾਂ ਦਾ ਕੋਈ ਫਰਜ਼ ਹੀ ਨਹੀਂ ਰਹਿ ਗਿਆ ਯਾਰ। ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਪੰਜਾਬ 'ਚ ਇਸ ਸਮੇਂ ਚੱਲ ਕੀ ਰਿਹਾ, ਮੈਂ ਆਪਦੀ ਕਿਵੇਂ ਆਪਦੀ ਜ਼ਿੰਮੇਵਾਰੀ ਕਿਵੇਂ ਸੰਭਾਲਣੀ ਆ। ਝੇਡਾਂ ਕਰ ਦੇਣੀਆਂ, ਜੁਗਤਾਂ ਪਾਕਿਸਤਾਨ ਵਾਲੇ ਕਰਦੇ ਨੇ, ਝੇਡਾਂ ਕਰਕੇ ਜੁਗਤਾਂ ਕਰਕੇ ਤੁਸੀਂ ਲੋਕਾਂ ਨੂੰ ਭਰਮਾਈ ਜਾਂਦੇ ਹੋ। ਅਸੀਂ ਕੀ ਲੈਣਾ ਯਾਰ, ਜੇ ਉਹਨਾਂ ਨੇ ਮਾੜਾ ਕੀਤਾ ਬਾਦਲਾਂ ਨੇ ਜਾਂ ਕਾਂਗਰਸੀਆਂ ਨੇ, ਤਾਂ ਹੀ ਉਹ ਲਾਏ ਨੇ, ਤਾਂ ਹੀ ਤੁਹਾਨੂੰ ਲਿਆਂਦਾ ਸੀ। ਤੁਸੀਂ ਜੁਗਤਾਂ ਕਰੀ ਜਾਂਦੇ ਹੋ, ਝੇਡਾਂ ਕਰੀ ਜਾਂਦੇ ਹੋ। ਕੋਈ ਪੱਤਰਕਾਰ ਫੜ ਲਿਆ, ਕੋਈ ਕੀ ਕਰਤਾ, ਸਿਰਫ ਝੇਡਾਂ ਕਰਨ ਨੂੰ ਜਿਹੜੀ ਰਹਿ ਗਈ ਆ ਪੰਜਾਬ ਦੀ ਰਾਜਨੀਤੀ। ਗੱਲ ਦੱਸੋ ਵੀ ਫੋਰਟਿਸ ਹਸਪਤਾਲ ਨੂੰ ਪੁੱਛੋ ਤੁਸੀਂ ਯਾਰ, ਸਾਢੇ ਛੇ ਫੁੱਟ ਦਾ ਮੁੰਡਾ ਮਾਰਤਾ, ਕਿਵੇਂ ਮਾਰਿਆ ਉਹ? ਕੀ ਉਹਦੇ ਚ ਕੀ ਹੋਇਆ ਕੀ ਨਹੀਂ, ਕੁਝ ਡਾਕਟਰ ਕਲੀਅਰ ਕਰਨਗੇ? ਕਦੇ ਵੀ ਨਹੀਂ। ਜਵੰਦੇ ਨੂੰ ਬਾਰਾਂ ਦਿਨ ਵੈਂਟੀਲੇਟਰ ਪਾ ਕੇ ਨਕਲੀ ਸਾਹ ਦਵਾਈ ਗਏ ਹੋ, ਕਿਉਂ ਭਾਈ? ਕੀ ਕਸੂਰ ਸੀ ਉਸ ਨੌਜਵਾਨ ਦਾ ਯਾਰ? ਕੋਈ ਹੈ ਜਵਾਬ ਕਿਸੇ ਕੋਲੇ? ਕੋਈ ਗੱਲਬਾਤ ਦਾ ਜਵਾਬ ਹੈ ਮੇਰੀ ਗੱਲ ਦਾ? ਤੁਸੀਂ ਲੁੱਟ ਕੇ ਪੰਜਾਬ ਖਾ ਲਿਆ, ਪੰਜਾਬ ਨੂੰ ਤਬਾਹ ਕੀਤਾ ਪਿਆ। ਇਸ ਸਮੇਂ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ, ਥਾਣਿਆਂ ਕਚਹਿਰੀਆਂ ਤਹਿਸੀਲਾਂ ਸਭ ਕਿਤੇ ਰਿਸ਼ਵਤ ਦਾ ਬੋਲਬਾਲਾ ਹੈ। ਔਰ ਬਿਜਲੀ ਵਿਭਾਗ ਸਭ ਤੋਂ ਵੱਧ ਲੁੱਟੀ ਜਾਂਦਾ ਯਾਰ। ਕਿਹਦੇ ਕਿਹਦੇ ਦੇ ਬੋਲੀਏ ਯਾਰ ਤੁਸੀਂ? ਐਂਡ ਆਫ ਦਾ ਡੇ ਇਹ ਵੀਡੀਓ ਸਿਰਫ ਵਰਿੰਦਰ ਘੁੰਮਣ ਲਈ ਆ, ਉਹਨੂੰ ਸਲੂਟ ਆ ਭਰਾ ਨੂੰ, ਪਰਮਾਤਮਾ ਚਰਨਾਂ 'ਚ ਥਾਂ ਦੇਵੇ। ਪਰ ਯਾਰ ਉਹ ਗੱਭਰੂ ਮਾਰਿਆ ਗਿਆ ਯਾਰ। ਤੁਸੀਂ ਆਪਰੇਟ ਕਰਨਾ, ਰੀੜ੍ਹ ਦੀ ਹੱਡੀ 'ਚ ਸੌਣ ਵਾਲਾ ਟੀਕਾ ਲੱਗਦਾ, ਹਸਪਤਾਲਾਂ 'ਚ ਰੋਜ਼ ਜਾਂਦੇ ਆ, ਵਾਹ ਪੈਂਦਾ ਰਹਿੰਦਾ। ਉਹ ਜਿਹੜਾ ਆਕਸੀਜਨ ਹੁਣ ਬੇਹੋਸ਼ ਉਵੇਂ ਕਰਦੇ ਨੇ ਯਾਰ, ਖਿਆਲ ਰੱਖੋ। ਮਰ ਕਿਵੇਂ ਗਿਆ ਯਾਰ ਮੁੰਡਾ? ਹਾਰਟ ਅਟੈਕ ਆ ਗਿਆ। ਐਡੇ ਐਡੇ ਬੰਦੇ ਨੂੰ, ਪਹਾੜ ਜਿੱਡੇ ਸਰੀਰ ਨੂੰ ਹਾਰਟ ਅਟੈਕ ਆ ਜੂ ਯਾਰ, ਸਮਝੋਂ ਬਾਹਰ ਗੱਲ ਹੈ ਭਰਾਵਾ। ਬਸ ਮਾਲਕ ਉਹਨੂੰ ਚਰਨਾਂ 'ਚ ਥਾਂ ਦੇਵੇ ਅਤੇ ਪੰਜਾਬ ਸਰਕਾਰ ਨੂੰ ਸੁਮੱਤ ਬਖਸ਼ੇ, ਇਹ ਝੇਡਾਂ ਕਰਨ ਤੋਂ ਜੁਗਤਾਂ ਕਰਨ ਤੋਂ ਬਾਜ ਆ ਕੇ ਲੋਕਾਂ ਦੀਆਂ ਸਿਹਤ ਸਹੂਲਤਾਂ ਵੱਲ ਧਿਆਨ ਦੇਣ। ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।